ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਹੀ ਜ਼ਿਆਦਾ ਸੋਹਣੇ ਬਨਾਰਸੀ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ ਹਾਂ, ਜਿਹੜੇ ਕਿ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਮਿਲ ਜਾਣਗੇ। ਬਹੁਤ ਹੀ ਜ਼ਿਆਦਾ ਸੋਹਣੀ ਡਿਜ਼ਾਈਨਿੰਗ ਹੋਏਗੀ, ਫੈਬਰਿਕ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਹੋਏਗਾ। ਇਹ ਵਾਲੇ ਜਿਹੜੇ ਤੁਹਾਨੂੰ ਸੂਟ ਮਿਲਣਗੇ ਬਨਾਰਸੀ, ਤੁਹਾਨੂੰ ਜਿਹੜਾ ਹੈਗਾ ਆਲ ਓਵਰ ਸੂਟ ਹੋਏਗਾ, ਜਿਹੜਾ ਕਿ ਤੁਹਾਨੂੰ ਪਰ ਮੀਟਰ ਦੇ ਅਕੋਰਡਿੰਗ ਮਿਲੇਗਾ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕਿੰਨਾ ਵੀ ਬਾਈ ਕਰ ਸਕਦੇ ਹੈਗੇ ਹੋ। 425 ਰੁਪਏ ਪਰ ਮੀਟਰ ਦੇ ਅਕੋਰਡਿੰਗ ਮਿਲੇਗਾ। ਡਿਜ਼ਾਈਨਿੰਗ ਸਭ ਦੀ ਵੱਖਰੀ ਵੱਖਰੀ ਹੋਏਗੀ, ਸਭ ਦੇ ਵਿੱਚ ਹੀ ਤੁਹਾਨੂੰ ਕਲਰ ਆਪਸ਼ਨ ਕਾਫੀ ਜ਼ਿਆਦਾ ਮਿਲੇਗੀ। ਡਿਜ਼ਾਈਨਿੰਗ ਵੀ ਬਹੁਤ ਹੀ ਜ਼ਿਆਦਾ ਸੋਹਣੀ ਔਰ ਕਲਰ ਵੀ ਬਹੁਤ ਬਹੁਤ ਹੀ ਜ਼ਿਆਦਾ ਪਿਆਰੇ ਨੇ ਤੇ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਸੂਟ ਆਪਣੇ ਲਈ ਬੁੱਕ ਕਰਵਾ ਸਕਦੇ ਹੋ। ਪਰ ਮੀਟਰ ਦੇ ਅਕੋਰਡਿੰਗ ਮਿਲੇਗਾ। ਤੁਸੀਂ ਇਕੱਲੀ ਸ਼ਰਟ ਦਾ ਬਾਈ ਕਰਨਾ, ਇਕੱਲੀ ਸ਼ਰਟ ਦਾ ਬਾਈ ਕਰ ਸਕਦੇ ਹੋ। ਜੇਕਰ ਪੂਰੇ ਸੂਟ ਦਾ ਬਾਈ ਕਰਨਾ ਚਾਹੁੰਦੇ ਹੋ ਤਾਂ ਪੂਰੇ ਸੂਟ ਦਾ ਵੀ ਬਾਈ ਕਰ ਸਕਦੇ ਹੈਗੇ ਹੋ। ਬਹੁਤ ਹੀ ਜ਼ਿਆਦਾ ਡਿਮਾਂਡ ਦੇ ਵਿੱਚ ਰਹਿਣ ਵਾਲਾ ਇਹ ਫੈਬਰਿਕ ਹੈਗਾ ਆ ਤੇ ਤੁਸੀਂ ਕੋਈ ਵੀ ਇਹਨਾਂ ਵਿੱਚੋਂ ਬੁੱਕ ਕਰਵਾ ਸਕਦੇ ਹੋ। ਇਹ ਵਾਲਾ ਜਿਹੜਾ ਫੈਬਰਿਕ ਤੁਹਾਨੂੰ ਮਿਲੇਗਾ, ਇਹ ਵੀ ਬਨਾਰਸੀ ਤੁਹਾਨੂੰ ਮੈਚਿੰਗ ਸੂਟ ਮਿਲ ਜਾਣਗੇ। ਪੂਰੇ 2000 ਰੁਪਏ ਦੇ ਵਿੱਚ ਫ੍ਰੀ ਸ਼ਿਪਿੰਗ ਦੇ ਨਾਲ ਤੁਹਾਨੂੰ ਇਹ ਵਾਲੇ ਜਿਹੜੇ ਸੂਟ ਹੈਗੇ ਆ ਉਹ ਮਿਲ ਜਾਣਗੇ। ਮੈਚਿੰਗ ਕਨਸੈਪਟ ਮਿਲੇਗਾ। ਜੇਕਰ ਤੁਸੀਂ ਇਹਨਾਂ ਦੇ ਨਾਲ ਦੁਪੱਟਾ ਅਟੈਚ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਕਰਵਾ ਸਕਦੇ ਹੋ, ਬਟ ਉਹਦੇ ਲਈ ਹੈਗਾ ਜਿਹੜਾ ਤੁਹਾਨੂੰ ਐਕਸਟਰਾ ਪੇ ਕਰਨਾ ਪਏਗਾ। 2000 ਦੇ ਵਿੱਚ ਤੁਹਾਨੂੰ ਫ੍ਰੀ ਸ਼ਿਪਿੰਗ ਦੇ ਨਾਲ ਇਹ ਪੂਰਾ ਸੂਟ ਮਿਲੇਗਾ। ਇਹਨਾਂ ਵਿੱਚ ਵੀ ਤੁਹਾਨੂੰ ਕਲਰ ਆਪਸ਼ਨ ਔਰ ਪਲੱਸ ਡਿਜ਼ਾਈਨਿੰਗ ਵੀ ਕਾਫੀ ਜ਼ਿਆਦਾ ਮਿਲੇਗੀ। ਹਲਕਾ ਫੁਲਕਾ ਤੁਸੀਂ ਇਸ ਨੂੰ ਪੈਚ ਲਗਾ ਕੇ, ਡਿਜ਼ਾਈਨ ਕਰਕੇ ਔਰ ਟਾਈ ਡਾਈ ਜਾਂ ਪਲੇਨ ਦੁਪੱਟਿਆਂ ਦੇ ਨਾਲ ਲਾ ਕੇ ਬਹੁਤ ਹੀ ਜ਼ਿਆਦਾ ਸੋਹਣੀ ਲੁੱਕ ਦੇ ਸਕਦੇ ਹੋ। ਥੋੜ੍ਹਾ ਜਿਹਾ ਸਟਿਚਿੰਗ ਸਟਾਈਲ ਚੇਂਜ ਕਰਕੇ ਬਹੁਤ ਸੋਹਣੀ ਲੁੱਕ ਆਉਂਦੀ ਹੈ ਤੇ ਔਰ ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਜਿਹੜੇ ਸੂਟ ਹੈਗੇ ਉਹ ਰੈਡੀ ਹੋ ਜਾਂਦੇ ਆ ਔਰ ਪਾਰਟੀ ਵੇਅਰ ਸੂਟ ਬਣ ਜਾਂਦਾ। ਤੇ ਇਹਨੂੰ ਆਪਾਂ ਪਾਰਟੀ ਵੇਅਰ ਵੀ ਆਪਾਂ ਯੂਜ਼ ਕਰ ਸਕਦੇ ਹਾਂ ਤੇ ਰੂਟੀਨ ਲਈ ਵੀ ਬਹੁਤ ਹੀ ਜ਼ਿਆਦਾ ਸੋਹਣੇ ਸੋਬਰ ਤੇ ਸਰਦਾਰੀ ਸੂਟ ਆ ਜਿਹੜੇ ਉਹ ਬਣ ਕੇ ਤਿਆਰ ਹੁੰਦੇ ਨੇ, ਉਹ ਵੀ ਬਹੁਤ ਹੀ ਘੱਟ ਰੇਟ ਦੇ ਵਿੱਚ। ਜੇਕਰ ਤੁਸੀਂ ਇਹ ਵਾਲੇ ਸੂਟ ਸਾਡੇ ਤੋਂ ਬਾਈ ਕਰਨਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਹੋਏ WhatsApp number ਉੱਪਰ ਸਾਨੂੰ ਮੈਸੇਜ ਕਰ ਸਕਦੇ ਹੈਗੇ ਹੋ, ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੈਗੇ ਹੋ। ਇਹ ਵਾਲਾ ਜਿਹੜਾ ਹੋਏਗਾ ਗਲਾਸ ਟਿਸ਼ੂ ਦਾ ਫੈਬਰਿਕ ਹੋਏਗਾ ਤੇ ਨਾਲ ਤੁਹਾਨੂੰ ਗਲਾਸ ਟਿਸ਼ੂ ਦਾ ਹੀ ਦੁਪੱਟਾ ਮਿਲੇਗਾ, ਸਿਲਕ ਦੀ ਬਾਟਮ ਮਿਲੇਗੀ, ਹੈਂਡ ਵਰਕ ਦੇ ਪੀਸ ਰਹਿਣ ਵਾਲੇ ਆ। ਔਰਗੈਂਜ਼ਾ ਦੇ ਨਾਲ ਤੁਹਾਨੂੰ ਬਨਾਰਸੀ ਬਾਟਮ ਮਿਲੇਗੀ, ਹੈਂਡ ਵਰਕ ਦਾ ਪੀਸ ਹੋਏਗਾ। ਇਹ ਵਾਲਾ ਤੁਹਾਨੂੰ ਵਿਸਕੋਸ ਔਰਗੈਂਜ਼ਾ ਦੀ ਸ਼ਰਟ ਔਰ ਪਲੱਸ ਸਿਲਕ ਦੀ ਬਾਟਮ ਮਿਲੇਗੀ। ਇਹ ਗਲਾਸ ਟਿਸ਼ੂ ਦਾ ਤੁਹਾਨੂੰ ਫੈਬਰਿਕ ਮਿਲੇਗਾ, ਨਾਲ ਤੁਹਾਨੂੰ ਗਲਾਸ ਟਿਸ਼ੂ ਦਾ ਹੀ ਦੁਪੱਟਾ ਮਿਲੇਗਾ, ਜਿਸ ਦੇ ਉੱਪਰ ਹੈਂਡ ਵਰਕ ਹੋਏਗਾ। ਪੂਰੇ ਸੂਟ ਦੇ ਉੱਪਰ ਵੀ ਹੈਂਡ ਵਰਕ ਹੋਏਗਾ। ਸਿਰਫ 2150 ਦੇ ਵਿੱਚ ਤੁਹਾਨੂੰ ਪੂਰਾ ਸੂਟ ਮਿਲੇਗਾ।